ਉਹ ਹੈਲੀਕਾਪਟਰ ਜੋ ਆਇਆ ਹੈ ਜੀ, ਉਹ ਆਇਆ, ਇਹ ਐਂਬੂਲੈਂਸ ਲੈਣ ਆਈ ਸੀ ਕਿਸੇ ਬੰਦੇ ਨੂੰ, ਲੇਕਿਨ ਉਹ ਸੀਰੀਅਸ ਜ਼ਿਆਦਾ ਹੈ, ਇਸ ਲਈ ਹੁਣ ਉਹਨਾਂ ਨੇ ਹੈਲੀਕਾਪਟਰ ਮੰਗਾਇਆ, ਹੈਲੀਕਾਪਟਰ ਲੈ ਕੇ ਜਾਊਗਾ। ਇੱਕ ਬੁੜ੍ਹਾ ਹੈ ਜੀ 75 ਸਾਲ ਦਾ, ਤੇ ਉਹ ਕਾਫੀ ਦੇਰ ਤੋਂ ਬਿਮਾਰ ਹੈ। ਉਹਨੂੰ ਪਹਿਲਾਂ ਵੀ ਲੈ ਕੇ ਗਏ ਨੇ, ਹੁਣ ਅੱਜ ਫੇਰ ਸੀਰੀਅਸ ਹੋ ਗਿਆ, ਕਿਉਂਕਿ ਮੈਨੂੰ ਲੱਗਦਾ ਬੁਖਾਰ ਬਖੂਰ ਨਹੀਂ ਉਤਰਦਾ ਕੋਈ। ਬਹੁਤ ਕੇਅਰ ਕਰਦੇ ਆ ਜੀ ਬੰਦੇ ਦੀ, ਮਰਨ ਨਹੀਂ ਦਿੰਦੇ ਛੇਤੀ ਛੇਤੀ। ਇਹ ਇਟਲੀ ਦਾ ਪਿੰਡ ਹੈ ਜੀ ਛੋਟਾ ਜਿਹਾ, ਤੇ ਹੁਣ ਇਹ ਮੈਨੂੰ ਲੱਗਦਾ ਇਹਨੂੰ ਤਰਵੀਜੋ ਲੈ ਕੇ ਜਾਣਗੇ। ਉਹ ਉੱਤੋਂ ਬਾਰੀ ਖੁੱਲ੍ਹੀ ਹੈ, ਆਪਣਾ ਇੰਡੀਅਨ ਹੀ ਬੰਦਾ ਹੈ ਕੋਈ। ਵਾਪਸ ਜਾ ਰਹੀ ਹੈ ਟੀਮ, ਮੇਰੇ ਹਿਸਾਬ 'ਚ ਹੱਥ ਆਇਆ ਨਹੀਂ ਕੁਛ, ਸੀਰੀਅਸ ਜ਼ਿਆਦਾ ਸੀ ਬੰਦਾ। ਇਹ ਜਾ ਰਹੀ ਹੈ ਜੀ ਐਂਬੂਲੈਂਸ, ਮੈਨੂੰ ਲੱਗਦਾ ਇੱਥੋਂ ਲੈ ਕੇ ਗਏ ਨੇ ਇਹ ਸਟ੍ਰੈਚਰ ਤੇ, ਉੱਤੋਂ ਲਿਆਏ ਨੇ ਉਤਲੀ ਛੱਤ ਤੋਂ, ਤੇ ਹੁਣ ਇਹ ਹੈਲੀਕਾਪਟਰ ਕੋਲ ਲੈ ਕੇ ਜਾਣਗੇ। ਇਹ ਐਂਬੂਲੈਂਸ।
ਬੰਦਾ ਜ਼ਿਆਦਾ ਬਿਮਾਰ ਸੀ ਜੀ, ਦੋ ਵਾਰੀ ਲੈ ਕੇ ਗਏ ਹੈਲੀਕਾਪਟਰ ਤੇ ਵੀ। ਐਂਬੂਲੈਂਸ ਤਾਂ ਖੈਰ ਆਮ ਹੀ ਲੈ ਕੇ ਜਾਂਦੀ ਸੀ, ਬੁਖਾਰ ਬਖੂਰ ਉਤਰਦਾ ਨਹੀਂ ਸੀ। ਤੇ ਆਹ ਕਮੀਨਾ ਹੈ ਜੀ, ਇਹਦੇ ਪਿਛਲੇ ਪਾਸੇ ਖੜ੍ਹਾ ਹੈਲੀਕਾਪਟਰ। ਹੁਣ ਉੱਡ ਜਾਣਾ ਵਾਪਸ, ਕਿਉਂਕਿ ਟੀਮ ਤਾਂ ਆਈ, ਐਂਬੂਲੈਂਸ ਵੀ ਆਈ, ਉਹਨਾਂ ਨੇ ਹੈਲੀਕਾਪਟਰ ਵੀ ਮੰਗਾਇਆ। ਸੀਰੀਅਸ ਮਸਲਾ ਸੀ, ਪਰ ਨਹੀਂ ਕੁਛ ਹੱਥ ਪੱਲੇ ਪਿਆ, ਕਿਉਂਕਿ ਬਹੁਤ ਜ਼ਿਆਦਾ ਬਿਮਾਰ ਸੀ, ਬੁਖਾਰ ਉਤਰ ਨਹੀਂ ਸੀ ਰਿਹਾ, ਬਹੁਤ ਜ਼ਿਆਦਾ ਬੁਖਾਰ ਸੀ। ਹੈਲੀਕਾਪਟਰ ਉੱਧਰੋਂ ਹੋ ਗਿਆ ਜੀ ਸਟਾਰਟ, ਸਪੀਡ ਬਣਾਈ ਜਾਂਦੇ ਆ। ਆਵਾਜ਼ ਲੱਗ ਗਈ ਜੀ ਆਉਣ ਪੱਖੇ ਦੀ ਫੁੱਲ ਐਨ। ਹੁਣ ਇੱਥੋਂ ਇਹਨੇ ਉੱਡਣਾ ਹੈ, ਪਰ ਕਿਉਂਕਿ ਖਾਲੀ ਜਾ ਰਿਹਾ। ਕਹਾਣੀ ਖਤਮ ਜੀ।